ਪਹਿਲੇ ਸਮੇਂ 'ਚ ਜਿਹੜੀ ਆ ਨਿਰਪੱਖਤਾ ਦੀ ਕਮੀ ਰਹੀ ਅੱਜ ਵੀ ਕਮੀ ਆ ਤਾਂ ਕਾਰਨ ਕਰਕੇ ਮੈਂ ਸਮਝਦਾ ਕਿ ਇਥੋਂ ਤੱਕ ਹਾਲਾਤ ਗਏ ਆ ਜਥੇਦਾਰ ਸਹਿਬਾਨ ਸਤਕਾਰਯੋਗ ਨੇ ਸਾਡੇ ਪਰ ਉਹ ਨਿਰਪੱਖਤਾ ਨਾਲ ਭੂਮਿਕਾਵਾਂ ਨਿਭਾਉਣ ਤਾਂ ਮੈਂ ਸਮਝਦਾ ਕਿ ਸਾਰੀ ਦੁਨੀਆ 'ਚ ਵੱਸਦੇ ਪੰਥ ਨੂੰ ਇਕੱਠਾ ਕੀਤਾ ਜਾ ਸਕਦਾ ਧੰਨਵਾਦ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਸਾਰੇ ਆਏ ਆ ਸਾਡੀ ਨਵੀਂ ਚੁਣੀ ਐਗਜ਼ੀਕਟਿਵ ਔਰ ਨਾਲ ਮੈਂਬਰ ਸਹਿਬਾਨ ਸਾਡੇ ਆਏ ਸੰਗਤਾਂ ਆਈਆਂ ਨੇ ਸੰਤ ਮਹਾਂਪੁਰਸ਼ ਆਏ ਆ ਤੇ ਅਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੱਗੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਪੰਜਾਬ ਹਰਿਆਣਾ ਸਾਡੇ ਲਈ 21 1960 ਤੋਂ ਪਹਿਲਾਂ ਇੱਕ ਹੀ ਸੀਗਾ ਜੇ ਸਟੇਟਾਂ ਵੱਖ ਹੋਈਆਂ ਤਾਂ ਕਮੇਟੀ ਵੱਖ ਹੋਈ ਆ ਪ੍ਰਬੰਧ ਵੱਖ ਹੋਏ ਆ ਸਿੱਖੀ ਵੱਖ ਨਹੀਂ ਹੋਈ ਪ੍ਰਬੰਧ ਵੰਡੇ ਗਏ ਆ ਸਿੱਖੀ ਨਹੀਂ ਵੰਡੀ ਗਈ ਅਕਾਲ ਤਖਤ ਵੀ ਸਾਡਾ ਉਹੀ ਆ ਹਰਮੰਦਰ ਸਾਹਿਬ ਵੀ ਉਹੀ ਆ 28 ਨੂੰ ਚੋਣ ਹੋਈ ਆ ਤੇ ਅੱਜ ਦੇਖੋ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਪਣੇ ਕੇਂਦਰੀ ਸਥਾਨ ਸ੍ਰੀ ਹਰਮੰਦਰ ਸਾਹਿਬ ਆਏ ਆ ਅਕਾਲ ਤਖਤ ਸਾਹਿਬ ਤੇ ਆਏ ਆ ਅੱਜ ਸੱਜਗੰਨ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਆਏ ਜੇ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਐ ਕੀ ਕਹਿਣਾ ਚਾਹੋ ਦੇਖੋ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਸਾਰੇ ਆਏ ਆ ਸਾਡੀ ਨਵੀਂ ਚੁਣੀ ਐਗਜ਼ੈਕਟਿਵ ਔਰ ਨਾਲ ਮੈਂਬਰ ਸਾਹਿਬਾਨ ਸਾਡੇ ਆਏ ਸੰਗਤਾਂ ਆਈਆਂ ਨੇ ਸੰਤ ਮਹਾਂਪੁਰ ਸਾਹਿਬ ਆ ਤੇ ਅਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੱਗੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਿਉਂਕਿ ਗੁਰੂ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਬਿਨਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਕੱਲੀਆਂ ਸੰਸਥਾਵਾਂ ਕੁਝ ਨਹੀਂ ਕਰ ਸਕਦੀਆਂ ਸਾਰਾ ਗੁਰੂ ਦੀ ਕਿਰਪਾ ਤੇ ਸੰਗਤਾਂ ਗੁਰੂ ਦਾ ਆਸ਼ੀਰਵਾਦ ਲੈਣ ਆਏ ਆ ਅਕਾਲ ਤਖਤ ਸਾਹਿਬ ਵੀ ਸਾਡਾ ਉਹੀ ਹਰਮੰਦਰ ਸਾਹਿਬ ਵੀ ਉਹੀ ਹੈ ਪ੍ਰਬੰਧ ਵੰਡੇ ਗਏ ਆ ਸਿੱਖੀ ਨਹੀਂ ਵੰਡੀ ਗਈ ਸਿੱਖ ਅੱਜ ਵੀ ਉਸੇ ਤਰ੍ਹਾਂ ਨੇ ਪੰਥ ਦੀ ਕੋਈ ਗੱਲ ਹੋਵੇ ਜਦੋਂ ਐਸਜੀਪੀਸੀ ਵੀ ਆਵਾਜ਼ ਮਾਰੇ ਅਸੀਂ ਨੰਗੇ ਪਹਿਰੀਂ ਹਾਜ਼ਰ ਹੋਵਾਂਗੇ ਤੇ ਜਦੋਂ ਸਾਨੂੰ ਲੋੜ ਪੈਂਦੀ ਅਸੀਂ ਇਹਨਾਂ ਤੋਂ ਵੀ ਆਸ ਕਰਦੇ ਆ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਤੇ ਇਹ ਜਿਹੜੀਆਂ ਸਵਾਵਾਂ ਨੇ ਚੜ੍ਹਦੀ ਕਲਾ ਦੇ ਨਾਲ ਨਿਭਾਈਆਂ ਜਾ ਸਕਣਾਂ ਜਾਮਦੀਆਂ ਸਟੇਟਾਂ ਵਾਸਤੇ ਪਤਤਪੁਣੇ ਨੂੰ ਪਖੰਡਵਾਦ ਨੂੰ ਦੂਰ ਕਰਨ ਵਾਸਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਪੂਰਾ ਵਰਕ ਕਰਾਂਗੇ ਅਸੀਂ ਇਸ ਲਹਿਰ ਨੂੰ ਹੋਰ ਅੱਗੇ ਵਧਾਵਾਂਗੇ ਤਾਂ ਕਿ ਉਹ ਜਿਹੜੇ ਆ ਸਿੱਖੀ ਦੇ ਨਾਲ ਜੁੜਨ ਸਿੱਖੀ ਦਾ ਧੁਰਾ ਹੈ ਸਭ ਦਾ ਸਿੱਖੀ ਨੇ ਦੇਸ਼ ਨੂੰ ਬਚਾਇਆ ਸਿੱਖਾਂ ਦੀਆਂ ਕੁਰਬਾਨੀਆਂ ਨੇ ਬਚਾਇਆ ਮਨੋਜ ਸਿੰਘ ਲੋਥ ਕਮਾਉਂਦੇ ਜਿਹੜਾ ਮਨੋਜ ਦੂਹਨ ਹਾਂਜੀ ਬਿਲਕੁਲ ਇਹੋ ਜਿਹੀ ਸਿੱਖਾਂ ਨੂੰ ਨਾਲ ਲੈ ਕੇ ਸਜੋਗੀਆਂ ਨੂੰ ਅਸੀਂ ਹੋਰ ਚੜ ਦੀ ਕਲਾ ਨਾਲ ਇਸ ਕਾਰਜ ਨੂੰ ਕਰਾਂਗੇ ਅੱਜ ਬਾਬਾ ਨੈਭ ਸਿੰਘ ਜੀ ਬਹਾਦਰਗੜ੍ਹ ਦੇ ਬਾਬਾ ਲਾਲ ਸਿੰਘ ਭੀਖੀ ਵਾਲੇ ਉਹ ਵੀ ਇੱਥੇ ਪਹੁੰਚੇ ਹੋਏ ਆ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਸੰਪਰਦਾਇ ਪਟਿਆਲੇ ਵਾਲੇ ਹੀਰਾ ਬਾਗ ਵਾਲੇ ਉਹ ਵੀ ਪਹੁੰਚੇ ਹੋਏ ਆ ਸੋ ਬਹੁਤ ਸਾਰੇ ਮਹਾਪੁਰਸ਼ ਦੇ ਸਿੱਖ ਜਥੇਬੰਦੀਆਂ ਤੁਸੀਂ ਦੇਖੋ ਅਮਰੋਦਸਰ ਸਾਹਿਬ ਦੀ ਧਰਤੀ ਦੇ ਹਰਿਆਣਾ ਕਮੇਟੀ ਦਾ ਸਵਾਗਤ ਕਰ ਰਹੀਆਂ ਨੇ ਔਰ ਸਨਮਾਨ ਕਰ ਰਹੀਆਂ ਨੇ ਇੱਥੋਂ ਪਤਾ ਲੱਗਦਾ ਕਿ ਹਰਿਆਣੇ ਦੇ ਸਿੱਖਾਂ ਨਾਲ ਪੰਜਾਬ ਦੇ ਸਿੱਖਾਂ ਦਾ ਕਿੰਨਾ ਪਿਆਰ ਸਿੱਖ ਜਥੇਬੰਦੀਆਂ ਦਾ ਕਿੰਨਾ ਪਿਆਰ ਆ ਤੇ ਅਸੀਂ ਹਮੇਸ਼ਾ ਪੰਜਾਬ ਹਰਿਆਣਾ ਸਾਡੇ ਲਈ ਇੱਕ ਹੀ ਆ 1960 ਤੋਂ ਪਹਿਲਾਂ ਇੱਕ ਹੀ ਸੀਗਾ ਜੇ ਸਟੇਟਾਂ ਵੱਖ ਹੋਈਆਂ ਤਾਂ ਕਮੇਟੀ ਵੱਖ ਹੋਈ ਆ ਪ੍ਰਬੰਧ ਵੱਖ ਹੋਏ ਆ ਸਿੱਖੀ ਵੱਖ ਨਹੀਂ ਹੋਈ ਪ੍ਰਬੰਧ ਵੰਡੇ ਗਏ ਆ ਸਿੱਖੀ ਨਹੀਂ ਵੰਡੀ ਗਈ ਅਕਾਲ ਤਖਤ ਵੀ ਸਾਡਾ ਉਹੀ ਆ ਹਰਮੰਦਰ ਸਾਹਿਬ ਵੀ ਉਹੀ ਆ 28 ਨੂੰ ਚੋਣ ਹੋਈ ਆ ਤੇ ਅੱਜ ਦੇਖੋ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਪਣੇ ਕੇਂਦਰੀ ਸਥਾਨ ਸ੍ਰੀ ਹਰਮੰਦਰ ਸਾਹਿਬ ਆਏ ਆ ਅਕਾਲ ਤਖਤ ਸਾਹਿਬ ਤੇ ਆਏ ਆ ਜੇ ਪ੍ਰਬੰਧਕ ਕਮੇਟੀਆਂ ਦਾ ਕੋਈ ਕੋਈ ਛਾਸਤੀ ਵਖਰੇਵਾ ਹੈ ਤੇ ਕੀ ਤਕਤਾਂ ਦੇ ਜ਼ਿੰਮੇਦਾਰ ਸਾਹਿਬਾਨ ਨੇ ਕੋਈ ਤਰ੍ਹਾਂ ਅੰਦਾਜ਼ੀ ਕੀਤੀ ਤੁਹਾਨੂੰ ਪੱਤਰ ਕਰਨ ਲਈ ਕੋਈ ਇਹ ਪਹਿਲੇ ਸਮੇਂ 'ਚ ਜਿਹੜੀ ਆ ਨਿਰਪੱਖਤਾ ਦੀ ਕਮੀ ਰਹੀ ਅੱਜ ਵੀ ਕਮੀ ਆ ਤਾਂ ਕਾਰਨ ਕਰਕੇ ਮੈਂ ਸਮਝਦਾ ਕਿ ਇੱਥੋਂ ਤੱਕ ਹਾਲਾਤ ਗਏ ਆ ਜਥੇਦਾਰ ਸਹਿਬਾਨ ਸਤਿਕਾਰਯੋਗ ਨੇ ਸਾਡੇ ਪਰ ਉਹ ਨਿਰਪੱਖਤਾ ਨਾਲ ਭੂਮਿਕਾਵਾਂ ਨਿਭਾਉਣ ਤਾਂ ਮੈਂ ਸਮਝਦਾ ਕਿ ਸਾਰੀ ਦੁਨੀਆ 'ਚ ਵਸਦੇ ਪੰਥ ਨੂੰ ਇਕੱਠਾ ਕੀਤਾ ਜਾ ਸਕਦਾ ਧੰਨਵਾਦ